ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਜੀ ਤੁਹਾਡਾ Punjabi Flavors ਤੇ। ਤੇ ਅੱਜ ਫੇਰ ਅਸੀਂ ਤੁਹਾਡੇ ਵਾਸਤੇ ਇੱਕ ਨਵੀਂ ਰੈਸਪੀ ਲੈ ਕੇ ਆਏ ਹਾਂ। ਤੇ ਅੱਜ ਅਸੀਂ ਬਣਾਵਾਂਗੇ ਜੀ dal makhani. ਤੇ dal makhani ਆਪਾਂ ਇੱਕਦਮ ਵੱਖਰੇ ਤਰੀਕੇ ਨਾਲ ਬਣਾਵਾਂਗੇ। ਸੇਮ ਰੈਸਿਪੀ ਤਾਂ ਸਭ ਦੱਸਦੇ ਆ, ਪਰ ਆਪਾਂ ਥੋੜ੍ਹਾ ਜਿਹਾ ਟਵਿਸਟ ਲੈ ਕੇ ਆਏ ਅੱਜ, ਕਿਉਂਕਿ ਸਾਡੀ ਇਹੀ ਕੋਸ਼ਿਸ਼ ਰਹਿੰਦੀ ਹੈ ਵੀ ਅਸੀਂ ਤੁਹਾਡੇ ਵਾਸਤੇ ਕੁਝ ਨਵਾਂ ਅਤੇ ਕੁਛ ਅਲੱਗ ਲੈ ਕੇ ਆਈਏ ਅਤੇ ਜਿਹਨੂੰ ਬਣਾਉਣ 'ਚ ਤੁਹਾਨੂੰ ਕੋਈ ਪ੍ਰੋਬਲਮ ਵੀ ਨਾ ਫੇਸ ਕਰਨੀ ਪਵੇ। ਅਤੇ ਇਸ ਕਰਕੇ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਅਸੀਂ ਤੁਹਾਡੇ ਵਾਸਤੇ ਨਵੀਆਂ ਨਵੀਆਂ ਰੈਸਿਪੀਜ਼ ਲੈ ਕੇ ਆਉਂਦੇ ਰਹਿੰਦੇ ਹਾਂ। ਅਤੇ ਚਲੋ ਜੀ, ਹੁਣ ਆਪਾਂ ਆਪਣੀ ਰੈਸਪੀ ਕਰਦੇ ਹਾਂ ਸਟਾਰਟ। ਸਭ ਤੋਂ ਪਹਿਲਾਂ ਤਾਂ ਜੀ ਆਪਾਂ ਨੇ ਇੱਕ ਕੌਲੀ ਮਾਵਾਂ ਦੀ ਦਾਲ ਲਈ ਹੈ ਅਤੇ ਇਹਨੂੰ ਆਪਾਂ ਕਿਸੇ ਵੱਡੇ ਬਾਉਲ 'ਚ ਟਰਾਂਸਫਰ ਕਰ ਲਾਂਗੇ। ਅਤੇ ਉਹ ਤੋਂ ਬਾਅਦ ਥੋੜ੍ਹੇ ਜਿਹੇ ਆਪਾਂ ਨੇ ਰਾਜਮਾਂਹ ਲਏ ਹੈ, ਇਹਨੂੰ ਵੀ ਇਹਦੇ ਵਿੱਚ ਮਿਕਸ ਕਰਾਂਗੇ ਅਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਦੋ ਤਿੰਨ ਪਾਣੀਆਂ ਵਿੱਚ ਵਾਸ਼ ਕਰਾਂਗੇ। ਜਦੋਂ ਤੱਕ ਇਹਨਾਂ ਦਾ ਜਿਹੜਾ ਪਾਣੀ ਹੈ ਉਹ ਬਿਲਕੁਲ ਕਲੀਅਰ ਨਾ ਹੋ ਜਾਵੇ, ਉਦੋਂ ਤੱਕ ਆਪਾਂ ਨੇ ਇਹਨੂੰ ਦੋ ਤਿੰਨ ਪਾਣੀਆਂ ਵਿੱਚ ਚੰਗੀ ਤਰ੍ਹਾਂ ਵਾਸ਼ ਕਰਨਾ ਹੈ। ਅਤੇ ਹੁਣ ਆਪਾਂ ਨੇ ਇਹਨੂੰ ਦੋ ਤਿੰਨ ਪਾਣੀਆਂ ਵਿੱਚ ਚੰਗੀ ਤਰ੍ਹਾਂ ਵਾਸ਼ ਕਰ ਲਿਆ ਅਤੇ ਹੁਣ ਤੁਸੀਂ ਦੇਖ ਸਕਦੇ ਹੋ ਕਿ ਇਹਦਾ ਜਿਹੜਾ ਪਾਣੀ ਹੈ ਉਹ ਬਿਲਕੁਲ ਕਲੀਅਰ ਹੈ। ਅਤੇ ਹੁਣ ਆਪਾਂ ਇਸ ਪਾਣੀ ਨੂੰ ਕੱਢ ਕੇ ਇਹਦੇ ਵਿੱਚ ਥੋੜ੍ਹਾ ਜਿਹਾ ਹੋਰ ਪਾਣੀ ਆਪਾਂ ਇਹਨੂੰ ਪਾ ਕੇ ਅਤੇ ਇਹਨੂੰ ਆਪਾਂ ਓਵਰਨਾਈਟ ਲਈ ਢੱਕ ਕੇ ਰੱਖ ਦੇਵਾਂਗੇ, ਜਿਸ ਨਾਲ ਜਿਹੜੀ ਸਾਡੀ ਦਾਲ ਹੈ ਉਹ ਬਿਲਕੁਲ ਫੁੱਲ ਕੇ ਤਿਆਰ ਹੋ ਜਾਵੇ। ਅਤੇ ਦੇਖੋ ਜੀ, ਇਹਨੂੰ ਆਪਾਂ ਨੇ ਓਵਰਨਾਈਟ ਵਾਸਤੇ ਛੱਡਤਾ ਸੀ ਅਤੇ ਹੁਣ ਤੁਸੀਂ ਦੇਖ ਸਕਦੇ ਹੋ ਕਿ ਦਾਲ ਅਤੇ ਜਿਹੜੇ ਰਾਜਮਾਂਹ ਆਪਣੇ ਇੱਕਦਮ ਫੁੱਲ ਚੁੱਕੇ ਆ। ਅਤੇ ਹੁਣ ਆਪਾਂ ਇਹਨਾਂ ਦਾ ਜਿਹੜਾ ਇਹ ਪਾਣੀ ਹੈ ਇਹ ਕੱਢ ਦੇਵਾਂਗੇ ਅਤੇ ਇੱਕ ਹੋਰ ਪਾਣੀ ਵਿੱਚ ਆਪਾਂ ਇਹਨੂੰ ਇੱਕ ਵਾਰੀ ਰਗੜ ਕੇ ਵਾਸ਼ ਕਰ ਲਵਾਂਗੇ। ਤੇ ਹੁਣ ਆਪਾਂ ਨੇ ਫਲੇਮ ਨੂੰ ਔਨ ਕਰਕੇ ਕੁੱਕਰ 'ਚ ਥੋੜ੍ਹਾ ਜਿਹਾ ਪਾਣੀ ਪਾ ਕੇ ਆਪਾਂ ਇਹਨੂੰ ਫਲੇਮ 'ਤੇ ਰੱਖ ਲਵਾਂਗੇ ਅਤੇ ਜਿਹੜੀ ਆਪਾਂ ਨੇ ਦਾਲ ਵਾਸ਼ ਕਰਕੇ ਰੱਖੀ ਸੀ ਉਹ ਵੀ ਆਪਾਂ ਇਹਦੇ ਵਿੱਚ ਪਾਵਾਂਗੇ ਅਤੇ ਇਹਨੂੰ ਆਪਾਂ ਤਕਰੀਬਨ ਤਿੰਨ ਤੋਂ ਚਾਰ ਸੀਟੀਆਂ ਲਵਾਵਾਂਗੇ, ਜਿਸ ਨਾਲ ਜਿਹੜੀ ਦਾਲ ਹੈ ਅਤੇ ਜਿਹੜੇ ਰਾਜਮਾਂਹ ਉਹ ਚੰਗੀ ਤਰ੍ਹਾਂ ਗਲ ਜਾਣ। ਅਤੇ ਇਹਦੇ ਵਿੱਚ ਪਾਵਾਂਗੇ ਆਪਾਂ ਇੱਕ ਛੋਟਾ ਚਮਚ ਹਲਦੀ ਦਾ ਅਤੇ ਇੱਕ ਛੋਟਾ ਚਮਚ ਆਪਾਂ ਇਹਦੇ ਵਿੱਚ ਪਾਵਾਂਗੇ ਨਮਕ ਅਤੇ ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਪਾਵਾਂਗੇ ਕਸ਼ਮੀਰੀ ਲਾਲ ਮਿਰਚ। ਅਤੇ ਹੁਣ ਆਪਾਂ ਕੁੱਕਰ ਦਾ ਢੱਕਣ ਬੰਦ ਕਰਕੇ ਤਿੰਨ ਤੋਂ ਚਾਰ ਸੀਟੀਆਂ ਤੱਕ ਆਪਾਂ ਵੇਟ ਕਰਾਂਗੇ ਅਤੇ ਉਹ ਤੋਂ ਬਾਅਦ ਆਪਾਂ ਫਲੇਮ ਨੂੰ ਬੰਦ ਕਰ ਦੇਵਾਂਗੇ।
ਤੇ ਜਿੰਨਾ ਚਿਰ ਆਪਣੀ ਦਾਲ ਪੱਕਦੀ ਹੈ, ਇੰਨਾ ਆਪਾਂ ਮਸਾਲਾ ਤਿਆਰ ਕਰ ਲੈਂਦੇ ਹਾਂ। ਤੇ ਇੱਥੇ ਆਪਾਂ ਨੇ ਚਾਰ ਟਮਾਟਰ ਲਏ ਆ ਤੇ ਇਹਨਾਂ ਦੀ ਆਪਾਂ ਪਿਊਰੀ ਬਣਾ ਲਵਾਂਗੇ। ਤੇ ਹੁਣ ਵਾਰੀ ਹੈ ਜੀ ਆਪਣੇ ਟਵਿਸਟ ਦੀ। ਤੇ ਦੇਖੋ ਜੀ, ਵੈਸੇ ਤਾਂ ਆਪਾਂ dal makhani 'ਚ ਪਿਆਜ਼ ਨਹੀਂ ਪਾਉਂਦੇ, ਪਰ ਜਿਹੜੇ ਸਾਡੇ ਪੰਜਾਬੀ ਹੈ ਉਹ ਕਿਸੇ ਵੀ ਦਾਲ ਸਬਜ਼ੀ ਨੂੰ ਪਿਆਜ਼ ਤੋਂ ਬਿਨਾਂ ਇਮੈਜਿਨ ਵੀ ਨਹੀਂ ਕਰ ਸਕਦੇ। ਤੇ ਇਸ ਕਰਕੇ ਆਪਾਂ ਅੱਜ ਪਿਆਜ਼ ਪਾ ਕੇ dal makhani ਬਣਾਵਾਂਗੇ ਤੇ ਇਹਦੇ ਨਾਲ ਤੁਹਾਡੇ ਟੇਸਟ 'ਚ ਕੋਈ ਵੀ ਫਰਕ ਨਹੀਂ ਪਊਗਾ, ਬਲਕਿ ਜਿਹੜਾ ਟੇਸਟ ਹੈ ਹੋਰ ਵੀ ਵਧੀਆ ਆਊਗਾ। ਤੇ ਇਸ ਕਰਕੇ ਆਪਾਂ ਅੱਜ ਪਿਆਜ਼ ਪਾ ਕੇ ਫਿਰ dal makhani ਬਣਾਵਾਂਗੇ। ਤੇ ਪਿਆਜ਼ ਨੂੰ ਵੀ ਆਪਾਂ ਨੇ ਗ੍ਰੇਟ ਕਰਕੇ ਰੱਖ ਲਿਆ ਤੇ ਥੋੜ੍ਹਾ ਜਿਹਾ ਆਪਾਂ ਨੇ ਇੱਥੇ ਲਸਣ ਲਿਆ ਤੇ ਥੋੜ੍ਹੀ ਜਿਹੀ ਹਰੀ ਮਿਰਚ ਲਈ ਹੈ ਤੇ ਥੋੜ੍ਹਾ ਜਿਹਾ ਅਦਰਕ ਲਿਆ ਤੇ ਜਿਹੜੇ ਆਪਾਂ ਨੇ ਟਮਾਟਰ ਲਏ ਸੀ ਉਹਨਾਂ ਦੀ ਵੀ ਆਪਾਂ ਨੇ ਪਿਊਰੀ ਬਣਾ ਕੇ ਤਿਆਰ ਕਰ ਲਈ ਹੈ। ਤੇ ਹੁਣ ਸਾਡੀ ਦਾਲ ਨੂੰ ਵੀ ਚਾਰ ਸੀਟੀਆਂ ਆ ਚੁੱਕੀਆਂ ਤੇ ਹੁਣ ਆਪਾਂ ਇਹਨੂੰ ਇੱਕ ਵਾਰੀ ਖੋਲ੍ਹ ਕੇ ਵੇਖ ਲੈਂਦੇ ਹਾਂ ਕਿ ਸਾਡੀ ਦਾਲ ਅਤੇ ਰਾਜਮਾਂਹ ਚੰਗੀ ਤਰ੍ਹਾਂ ਗਲ ਚੁੱਕੇ ਆ। ਤੇ ਤੁਸੀਂ ਦੇਖ ਸਕਦੇ ਹੋ ਕਿ ਦਾਲ ਅਤੇ ਰਾਜਮਾਂਹ ਦੋਵੇਂ ਹੀ ਚੰਗੀ ਤਰ੍ਹਾਂ ਗਲ ਚੁੱਕੇ ਆ। ਤੇ ਹੁਣ ਆਪਾਂ ਨੇ ਦਾਲ ਨੂੰ ਕਿਸੇ ਵੱਡੇ ਬਰਤਨ 'ਚ ਟਰਾਂਸਫਰ ਕਰ ਲੈਣਾ ਤੇ ਇਹਨੂੰ ਆਪਾਂ ਨੇ ਪੋਟੈਟੋ ਮੈਸ਼ਰ ਦੀ ਹੈਲਪ ਨਾਲ ਚੰਗੀ ਤਰ੍ਹਾਂ ਮੈਸ਼ ਕਰ ਲੈਣਾ, ਤੇ ਜਿਸ ਨਾਲ ਜਿਹੜੀ ਸਾਡੀ dal makhani ਹੈ ਉਹ ਬਿਲਕੁਲ ਸਮੂਥ ਬਣ ਕੇ ਰੈਡੀ ਹੋਏ ਤੇ ਇਹਦੀ ਗਰੇਵੀ ਦੀ ਜਿਹੜੀ ਕੰਸਿਸਟੈਂਸੀ ਹੈ ਉਹ ਵੀ ਇੱਕਦਮ ਵਧੀਆ ਆਵੇ। ਤੇ ਹੁਣ ਆਪਾਂ ਫਲੇਮ ਨੂੰ ਔਨ ਕਰਕੇ ਆਪਣੀ ਦਾਲ ਨੂੰ ਤੜਕਾ ਲਗਾਵਾਂਗੇ ਤੇ ਉਹਦੇ ਵਾਸਤੇ ਆਪਾਂ ਨੇ ਤਿੰਨ ਚਮਚ ਘਿਓ ਲਿਆ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ। ਤੇ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਪਾਵਾਂਗੇ ਬਟਰ। ਤੇ ਬਟਰ ਇਹ ਮਾਰਕੀਟ ਵਾਲਾ ਬਟਰ ਬਿਲਕੁਲ ਵੀ ਨਹੀਂ ਹੈਗਾ, ਇਹ ਆਪਾਂ ਨੇ ਪਿਓਰ ਆਪਣੇ ਘਰ ਦਾ ਹੀ ਬਟਰ ਲਿਆ, ਮੱਖਣ ਕਹਿ ਦਿੰਦੇ ਆ ਜਿਹਨੂੰ ਆਪਾਂ। ਤੇ ਘਿਓ ਆਪਣਾ ਚੰਗੀ ਤਰ੍ਹਾਂ ਗਰਮ ਹੋ ਚੁੱਕਿਆ ਹੈ, ਹੁਣ ਆਪਾਂ ਇਹਦੇ ਵਿੱਚ ਜੀਰਾ ਪਾਵਾਂਗੇ ਤੇ ਜਿਹੜੇ ਆਪਾਂ ਨੇ ਮਸਾਲੇ ਗ੍ਰਾਈਂਡ ਕਰਕੇ ਰੱਖੇ ਸੀ ਉਹ ਵੀ ਆਪਾਂ ਇਹਦੇ ਵਿੱਚ ਪਾਵਾਂਗੇ। ਤੇ ਹੁਣ ਆਪਾਂ ਮਸਾਲੇ ਨੂੰ ਲਾਈਟ ਬਰਾਊਨ ਹੋਣ ਤੱਕ ਚੰਗੀ ਤਰ੍ਹਾਂ ਭੁੰਨ ਲਵਾਂਗੇ। ਤੇ ਹੁਣ ਮਸਾਲਾ ਆਪਣਾ ਲਾਈਟ ਬਰਾਊਨ ਹੋ ਚੁੱਕਿਆ, ਹੁਣ ਆਪਾਂ ਇਹਦੇ ਵਿੱਚ ਨਮਕ ਪਾਵਾਂਗੇ ਤੇ ਇੱਕ ਚਮਚ ਆਪਾਂ ਪਾਵਾਂਗੇ ਹਲਦੀ ਤੇ ਥੋੜ੍ਹੀ ਜਿਹੀ ਆਪਾਂ ਕਸ਼ਮੀਰੀ ਲਾਲ ਮਿਰਚ ਪਾਵਾਂਗੇ ਤੇ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਪਾਵਾਂਗੇ ਧਨੀਆ ਪਾਊਡਰ, ਜਿਸ ਨਾਲ ਟੇਸਟ ਵਧੀਆ ਆਊਗਾ। ਤੇ ਜਿਹੜੇ ਆਪਾਂ ਨੇ ਟਮਾਟਰ ਦੀ ਪਿਊਰੀ ਬਣਾ ਕੇ ਰੱਖੀ ਸੀ ਉਹ ਵੀ ਆਪਾਂ ਇਹਦੇ ਵਿੱਚ ਪਾਵਾਂਗੇ ਤੇ ਇਹਨੂੰ ਆਪਾਂ ਚਾਰ ਤੋਂ ਪੰਜ ਮਿੰਟ ਤੱਕ ਇਹਨੂੰ ਆਪਾਂ ਚੰਗੀ ਤਰ੍ਹਾਂ ਪਕਾ ਲਵਾਂਗੇ। ਤੇ ਹੁਣ ਤੁਸੀਂ ਦੇਖ ਸਕਦੇ ਹੋ ਕਿ ਮਸਾਲਾ ਆਪਣਾ ਇੱਕਦਮ ਤਿਆਰ ਹੈ ਤੇ ਬਿਲਕੁਲ ਪਰਫੈਕਟ ਥਿਕਨੈਸ ਇਹਦੇ ਵਿੱਚ ਆ ਗਈ ਹੈ। ਤੇ ਹੁਣ ਆਪਾਂ ਆਪਣੀ ਦਾਲ ਨੂੰ ਇਹਦੇ 'ਚ ਟਰਾਂਸਫਰ ਕਰਾਂਗੇ।
ਤੇ ਹੁਣ ਆਪਾਂ ਦਾਲ ਤੇ ਮਸਾਲੇ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਆਪਸ 'ਚ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਥੋੜ੍ਹੀ ਜਿਹੀ ਕਸੂਰੀ ਮੇਥੀ। ਤੇ ਦਾਲ ਨੂੰ ਆਪਾਂ ਨੇ ਦੁਬਾਰਾ ਵੱਡੇ ਬਰਤਨ 'ਚ ਟਰਾਂਸਫਰ ਕਰ ਲਿਆ ਸੀ ਕਿਉਂਕਿ ਉਹ ਬਰਤਨ ਛੋਟਾ ਸੀ ਤੇ ਫਿਰ ਦਾਲ ਚੰਗੀ ਤਰ੍ਹਾਂ ਰਿੱਝਣੀ ਨਹੀਂ ਸੀ, ਇਸ ਕਰਕੇ ਆਪਾਂ ਨੇ ਥੋੜ੍ਹੇ ਖੁੱਲ੍ਹੇ ਭਾਂਡੇ 'ਚ ਇਹਨੂੰ ਟਰਾਂਸਫਰ ਕਰ ਲਿਆ। ਤੇ ਹੁਣ ਕਸੂਰੀ ਮੇਥੀ ਨੂੰ ਵੀ ਆਪਾਂ ਇਹਦੇ ਵਿੱਚ ਮਿਕਸ ਕਰ ਲਵਾਂਗੇ। ਤੇ ਹੁਣ ਆਪਾਂ ਇਹਨੂੰ ਢੱਕ ਕੇ ਦਸ ਤੋਂ ਪੰਦਰਾਂ ਮਿੰਟ ਵਾਸਤੇ ਹੋਰ ਪਕਾਵਾਂਗੇ ਤੇ ਫਲੇਮ ਨੂੰ ਆਪਾਂ ਨੇ ਮੀਡੀਅਮ ਕਰ ਦੇਣਾ। ਤੇ ਹੁਣ ਤੁਸੀਂ ਦੇਖ ਸਕਦੇ ਹੋ ਕਿ ਦਾਲ ਸਾਡੀ ਵਧੀਆ ਤਰੀਕੇ ਨਾਲ ਰਿੱਝ ਚੁੱਕੀ ਹੈ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਕਰੀਮ। ਤੇ ਕਰੀਮ ਵੀ ਆਪਾਂ ਨੇ ਘਰ ਦੀ ਹੀ ਕਰੀਮ ਲਈ ਹੈ ਜੀ, ਪਿਓਰ ਦੁੱਧ ਦੀ। ਤੇ ਇਹਦੇ ਵਿੱਚ ਆਪਾਂ ਚਾਰ ਚਮਚ ਕਰੀਮ ਦੇ ਪਾਵਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਬਟਰ ਪਾਵਾਂਗੇ, ਜਿਸ ਨਾਲ ਜਿਹੜੀ ਪਰਫੈਕਟ ਕਰੀਮੀਨੈਸ ਆ ਜਾਏਗੀ ਜਿਹੜੀ ਕਿ dal makhani 'ਚ ਹੁੰਦੀ ਹੈ। ਤੇ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਤੇ ਹੁਣ ਆਪਣੀ dal makhani ਬਣ ਕੇ ਰੈਡੀ ਹੈ। ਤੇ ਹੁਣ ਆਪਾਂ ਇਹਨੂੰ ਸਰਵਿੰਗ ਬਾਉਲ 'ਚ ਕੱਢ ਲੈਂਦੇ ਹਾਂ। ਤੇ ਸਰਵ ਕਰਨ ਲਈ ਆਪਾਂ ਇਹਦੇ ਉੱਤੇ ਥੋੜ੍ਹੀ ਜਿਹੀ ਕਰੀਮ ਇਸ ਤਰੀਕੇ ਨਾਲ ਪੋਰ ਕਰਾਂਗੇ, ਜਿਸ ਨਾਲ ਇਹ ਦੇਖਣ 'ਚ ਵੀ ਵਧੀਆ ਲੱਗੂਗੀ ਤੇ ਖਾਣ 'ਚ ਤਾਂ ਟੇਸਟੀ ਹੈਗੀ ਹੀ ਆ। ਤੇ ਥੋੜ੍ਹਾ ਜਿਹਾ ਬਟਰ ਪਾਵਾਂਗੇ ਆਪਾਂ ਇਹਦੇ 'ਚ। ਤੇ ਬਿਲਕੁਲ ਵਧੀਆ ਬਣ ਕੇ ਤਿਆਰ ਹੋਈ ਹੈ ਤੇ ਇਹਦੀ ਕੰਸਿਸਟੈਂਸੀ ਵੀ ਇੱਕਦਮ ਸਮੂਥ ਤੇ ਬਿਲਕੁਲ ਕਰੀਮੀ ਬਣ ਕੇ ਰੈਡੀ ਹੋਈ ਹੈ। ਤੇ ਤੁਸੀਂ ਵੀ ਇੱਕ ਵਾਰ ਪਿਆਜ਼ ਵਾਲੀ dal makhani ਜ਼ਰੂਰ ਟਰਾਈ ਕਰਿਓ, ਬਹੁਤ ਹੀ ਟੇਸਟੀ ਬਣ ਕੇ ਰੈਡੀ ਹੁੰਦੀ ਹੈ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਸਾਡੀ ਅੱਜ ਦੀ ਰੈਸਪੀ ਕਿੱਦਾਂ ਦੀ ਲੱਗੀ। ਧੰਨਵਾਦ।